ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਧਰਮਪ੍ਰੀਤ ਜਵੰਦਾ ਤੇ ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਲਓ ਜੀ, ਅੱਜ ਦੀ ਵੀਡੀਓ 'ਚ ਤੁਹਾਨੂੰ ਲੈ ਕੇ ਆਇਆ ਇੱਕ ਹੋਰ ਤੋਹਫਾ, ਚਿੱਟੇ ਰੰਗ ਦਾ ਤੋਹਫਾ ਹੈਗਾ ਤੇ ਬਾਈ ਨਛੱਤਰ ਦੇ ਘਰੇ ਖੜੇ ਆ, ਪਿੰਡ ਸਰਹੌਲੀ, ਜ਼ਿਲ੍ਹਾ ਪਟਿਆਲਾ, ਤਹਿਸੀਲ ਪੈ ਜਾਂਦੀ ਆ ਨਾਭਾ। ਤੇ ਮਿਲਦੇ ਆ ਬਾਈ ਨਛੱਤਰ ਨੂੰ। ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਹੈ ਬਾਈ ਜੀ?
ਵਧੀਆ।
ਹੋਰ?
ਤੇ ਆਹ ਜਿਹੜਾ ਆਪਾਂ ਤੋਹਫਾ ਦਰਸ਼ਕਾਂ ਨੂੰ ਦੇਣਾ ਹੈਗਾ,
ਹਾਂਜੀ ਬਾਈ ਜੀ, ਬਿਲਕੁਲ ਦੇ ਦਿਓ ਬਾਈ, ਜਿਹਨੂੰ ਦੇਣਾ, ਤੁਹਾਡੀ ਮਰਜ਼ੀ ਆ।
ਤੇ ਕਿੰਨਾ ਮਾਡਲ ਗੱਡੀ ਆ ਇਹ?
ਇਹ 2020 ਮਾਡਲ ਆ ਬਾਈ, 1.4।
1.4, 2020 ਮਾਡਲ,
ਹਾਂ, 2020 ਮਾਡਲ ਆ, ਸਾਰੀ ਗੱਡੀ ਓਰੀਜਨਲ ਆ ਬਾਈ, ਸੀਸੇ ਵਗੈਰਾ ਸਾਰੇ ਨਾਲ ਦੇ ਆ।
ਨੰਬਰ ਬੜਾ ਵੀਆਈਪੀ ਲੈਤਾ।
ਇੰਜਣ, ਹਾਂ, ਨੰਬਰ VIP ਹੈ ਬਾਈ, ਇਹ ਪੇਡ ਵਾਲਾ ਨੰਬਰ ਲਿਆ ਹੈ ਚੰਡੀਗੜ੍ਹ।
ਅੱਛਾ, ਪੇਡ ਵਾਲਾ ਨੰਬਰ ਲੈਤਾ 46 46।
ਹਾਂਜੀ, ਲੱਖ ਰੁਪਏ ਦਾ ਨੰਬਰ ਮਿਲਦਾ ਵੀਰੇ ਚੰਡੀਗੜ੍ਹ।
ਇਹਦਾ ਲੱਖ ਤਾਂ ਫਿਰ ਫ੍ਰੀ ਚ ਹੀ ਗਿਆ ਅਗਲੇ ਨੂੰ।
ਇਹ ਤਾਂ ਬਾਈ ਜਾਊਗਾ ਫਿਰ ਹੁਣ ਜਿਹੜਾ ਪੈਸੇ ਲਾਊਗਾ।
ਲਓ, ਗੱਡੀ ਦੀ ਕੰਡੀਸ਼ਨ ਆ ਜਿਹੜੀ ਐਨ ਪੂਰੀ ਸਾਫ਼ ਪਈ ਆ। ਬਾਈ ਦੇ ਘਰੇ ਖੜੇ ਆ ਪਿੰਡ ਸਰਹੌਲੀ, ਘਰ ਦੇਖ ਲਓ ਬਾਈ ਦਾ।
ਪੂਰੀ ਨਵੀਂ ਸਾਰੀ, ਸਾਰੀ ਗੱਡੀ ਓਰੀਜਨਲ ਆ ਬਾਈ।
ਤੇ ਬਾਈ ਇੰਗਲੈਂਡ ਤੋਂ ਆਇਆ ਹੋਇਆ ਬਾਹਰੋਂ, ਤੇ ਬਾਈ ਨੇ ਗੱਡੀ ਲੈ ਲਈ ਕੀਆ, ਕਹਿੰਦਾ ਇਹ ਗੱਡੀ ਆਪਾਂ ਵੇਚਣੀ ਆ, ਘਰੇ ਖੜੀ ਆ। ਤੇ ਅੰਦਰੋਂ ਆਪਾਂ ਮਾੜਾ ਜਿਹਾ ਇੰਟੀਰੀਅਰ ਦਿਖਾ ਦਿੰਦੇ।
ਹਾਂਜੀ ਹਾਂਜੀ ਬਾਈ, ਦਿਖਾ ਦਿਓ।
ਲਓ ਜੀ, ਅੰਦਰੋਂ ਵੀ ਕਰੋ ਚੈੱਕ ਡੈਸ਼ਬੋਰਡ ਤੇ ਸੀਟਾਂ ਦੇ ਕਵਰ ਐਨ ਲੈਦਰ ਦੇ।
ਸਾਰੇ ਫੀਚਰ ਚੱਲਦੇ ਆ ਬਾਈ, A to Z feature ਚੱਲਦੇ ਆ।
ਠੀਕ ਆ ਜੀ,
ਕੋਈ ਇਦਾਂ ਦਾ ਨਹੀਂ ਹਾਂ ਵੀ ਕੋਈ ਫੀਚਰ ਚੱਲ ਨਾ ਚੱਲਦਾ ਹੋਵੇ, ਖਰਾਬ ਹੋਵੇ, ਸਾਰੇ A to Z ਚੱਲਦੇ ਆ ਬਾਈ।
ਪਵਾਉਣ ਦੀ ਲੋੜ ਨਹੀਂ, ਲਾਏ ਵੀ ਲੱਗੇ ਹੋਏ ਨੇ, ਨਵੇਂ ਲਾਏ ਨੇ ਤੇ ਨਵੇਂ ਟਾਇਰ ਨੇ।
ਨਵੇਂ ਲਾਇਆ ਬਾਈ, ਜਮਾਂ ਹੀ ਕੰਪਨੀ ਮੇਟਡ ਲਾਇਆ ਤੇ 23-24 ਦੀ ਐਵਰੇਜ ਦੇਈ ਜਾਂਦੀ ਆ ਗੱਡੀ ਇਹ ਵੀਰੇ।
ਠੀਕ ਆ, ਤੇ ਮਾੜਾ ਜਿਹਾ ਆਪਾਂ ਡੈਸ਼ਬੋਰਡ ਚੱਕਿਓ, ਬੋਰਨਟ।
ਹਾਂਜੀ ਬਿਲਕੁਲ, ਬੋਨਟ ਚੱਕ ਦਿੰਦੇ ਆ ਬਾਈ, ਇੰਜਣ ਦਿਖਾ ਦਿਓ।
ਲਓ ਜੀ, ਹੁਣ ਤੁਹਾਨੂੰ ਇੰਜਨ ਵੀ ਦਿਖਾ ਦਿੰਦੇ ਆ। ਲਓ ਜੀ, ਮਾਰਿਓ ਕੈਮਰਾ ਜੀ ਇੱਥੇ।
ਨਵੀਂ ਬੈਟਰੀ ਰੱਖੀ ਹੋਈ ਆ ਬਾਈ, ਕੋਈ ਕਮੀ ਪੇਸ਼ੀ ਨਹੀਂ।
ਬੈਟਰੀ ਵੀ ਕਹਿੰਦਾ ਬਾਈ, ਕਹਿੰਦਾ ਨਵੀਂ ਰੱਖੀ ਹੋਈ ਆ।
ਹਾਂ, ਤੇਲ ਵੀ ਹੁਣੀ ਚੇਂਜ ਕਰਾਇਆ ਤੀ, ਹਜੇ 3000 ਚੱਲੀ ਆ ਬਾਈ, ਉਦਾਂ ਹੀ ਖੜੀ ਆ।
ਠੀਕ ਆ,
ਮੈਂ ਤਾਂ ਜਿੱਦਣ ਤੋਂ ਲਾਇਆ ਚਲਾਈਓ ਨਹੀਂ ਇਹ।
ਠੀਕ ਆ, ਜਮਾ ਸਾਫ਼ ਪਈ ਆ ਗੱਡੀ, ਕਿਤੇ ਵੀ ਟੱਚ ਨਹੀਂ, ਕੋਈ ਟੱਚਿੰਗ ਵਗੈਰਾ।
ਹਾਂਜੀ। ਨਾ ਵੀਰੇ, ਕੋਈ ਪੀਸ ਵੀ ਨਹੀਂ ਹੈਗਾ, ਬੰਪਰਾਂ ਦੀ ਹੋ ਸਕਦੀ ਮਾੜੀ ਮੋਟੀ, ਉਹ ਵੀ ਪਹਿਲਾਂ ਜੇ ਅਗਲੇ ਨੇ ਕਰਾਈ ਹੋਊ, ਜਾਣੀ ਆਪਾਂ ਕੁਛ ਨਹੀਂ ਕਰਾਇਆ ਗੱਡੀ ਦਾ ਬਾਈ।
ਠੀਕ ਆ ਜੀ, ਇਹ ਹੁਣ ਮਤਲਬ ਤੁਹਾਡੇ ਕੋਲ ਸੈਕੰਡ ਓਨਰ ਹੈ?
ਹਾਂ, ਸੈਕੰਡ ਓਨਰ ਆ ਵੀਰੇ, ਦੂਜੇ ਥਾਵੇਂ ਆ।
ਠੀਕ ਆ, ਦੂਜੇ ਥਾਂ ਤੇ ਆ,
ਤੇ ਹੁਣ ਇਹਦੇ ਅੱਗੇ ਲਾਈਟਾਂ ਥੋੜ੍ਹੀਆਂ ਜਿਹੀਆਂ ਘੱਟ ਸੀ ਵੀਰੇ, 6000 ਦੀਆਂ ਮੈਂ ਟਿਊਬਾਂ ਪਵਾਈਆਂ ਅੱਗੇ।
ਉਹ ਵੀ ਨਵੀਆਂ ਪਵਾਤੀਆਂ,
ਮੈਂ ਕਹਿੰਦਾ ਰਾਤ ਨੂੰ ਵੀ ਵੀਰੇ ਦਿਨ ਚੜਾ ਦਿੰਦੀਆਂ, ਵਾਈਟ ਟਿਊਬਾਂ ਨੇ ਉਹ, 6000 ਰੁਪਏ ਦੀਆਂ ਪਵਾਈਆਂ। ਨੀਚੇ ਫੋਗ ਲਾਈਟਾਂ 'ਚ ਵੀ 3000 ਦੀਆਂ ਉਹ ਪਵਾਈਆਂ ਮੈਂ।
ਮਤਲਬ 9-10 ਹਜ਼ਾਰ ਰੁਪਏ ਉੱਤੇ ਵੱਧ ਲਾਤਾ ਹੋਊ।
ਹਾਂ ਵੀਰੇ, ਜਿਵੇਂ ਥੋੜ੍ਹੀ ਜਿਹੀ ਲਾਈਟ ਘੱਟ ਸੀ ਫਿਰ।
ਹਾਂ, ਤੇ ਟਾਇਰ ਵੀ ਐਨ ਪੂਰੇ ਪਏ ਨੇ, ਚਾਰੇ ਨਵੇਂ ਟਾਇਰ ਨੇ, ਲਾਏ ਵੀ ਲੱਗੇ ਹੋਏ ਨੇ ਸਟਿੱਪਣੀ ਨਾਲ।
ਹਾਂਜੀ ਹਾਂ, ਸਟਿੱਪਣੀ ਨਾਲ ਆ ਵੀਰੇ, ਨਵੀਂ ਵਰਗੀ ਸਟਿੱਪਣੀਆਂ ਦਿਖਾ ਦਿੰਦਾ ਮੈਂ ਤੁਹਾਨੂੰ।
ਮਾੜਾ ਜਿਹਾ ਫਿਰ ਉਹ ਵੀ ਦਿਖਾ, ਹਾਂ ਮਾੜੀ ਡੱਗੀ ਵੀ ਦਿਖਾ ਦਿੰਦੇ ਆਪਾਂ। ਲਓ ਜੀ,
ਤਾਂ ਇੱਕ ਦਿਨ ਭਾਣਜਾ ਮੇਰਾ ਬਹਿ ਗਿਆ ਨਾਲ, ਉਹਦੇ ਕੋਲ ਸਕਾਰਪੀਓ, ਕਹਿੰਦਾ ਮਾਮਾ ਤੇਰੀ ਗੱਡੀ ਦੀਆਂ ਤਾਂ ਲਾਈਟਾਂ ਹੀ ਨਹੀਂ।
ਲਓ ਜੀ, ਡੱਗੀ ਵੀ ਦੇਖੋ, ਕਹਿੰਦੇ ਪੂਰੀ ਸਾਫ਼ ਪਈ ਆ। ਲਓ ਜੀ, ਆ ਸਟਿੱਪਣੀ, ਜੈਕ ਵਗੈਰਾ ਸਾਰਾ ਕੁਝ ਨਾਲ ਆ। ਬਾਈ ਕਹਿੰਦਾ ਨਾਲ ਹੀ ਦੇ ਦੇਣਾ ਜਿਵੇਂ ਆਇਆ।
ਨਾਲ ਹੀ ਸਾਰਾ ਕੁਝ ਜੋ ਹੈਗਾ ਬਾਈ।
ਲਓ ਇੱਥੇ ਮਾਰ ਕੈਮਰਾ ਮਾੜਾ ਜਿਹਾ ਪੱਟੀ, ਜਮਾ ਨਵੀਂ ਪਈ ਆ, ਚਿੱਟੀ ਚਿੱਟੀ ਪਈ ਆ।
ਹਾਂ, ਜਮਾਂ ਹੀ ਨਵੀਂ ਪਈ ਆ ਬਾਈ।
ਤੇ ਬਾਈ ਇਹਦੀ ਡਿਮਾਂਡ ਕੀ ਆ?
ਡਿਮਾਂਡ ਬਾਈ ਪਹਿਲਾਂ 9,40,000 ਕਰਦੇ ਸੀ ਆਪਾਂ।
9,40,000।
ਹਾਂਜੀ,
ਤੇ ਫਿਰ 40,000 ਤਾਂ ਆਪਾਂ ਤੋਂ ਡਾਈ ਦਿੰਨੇ ਆ।
ਮਰਜ਼ੀ ਹੈ ਤੁਹਾਡੀ ਬਾਈ, ਡਾਉਣਾ ਡਾ ਦਿਓ।
ਲਓ ਵੀ ਮੇਰੇ ਜਿਹੜਾ ਬੰਦਾ ਮੇਰੀ ਵੀਡੀਓ ਦੇਖ ਕੇ ਆਊਗਾ, ਮੇਰੇ
ਤੁਹਾਡਾ ਨਾਮ ਲੈ ਕੇ ਆਊਗਾ, 9 ਲੱਖ ਦੀ ਦੇ ਦਾਂਗੇ ਬਾਈ। ਹੋਰ ਦੱਸੋ।
ਲਓ 9 ਲੱਖ ਦੀ ਡਿਮਾਂਡ ਕਰਤੀ ਬਾਈ ਨੇ। ਆਪਣੀ ਵੀਡੀਓ ਨੂੰ ਕਰ ਦਿਓ ਸ਼ੇਅਰ। ਤੇ ਬਾਈ ਇੱਕ ਵਾਰ ਤੁਸੀਂ ਵੀ ਐਡਰੈਸ ਬੋਲ ਦਿਓ ਤੇ ਨੰਬਰ ਵੀ ਬੋਲ ਦਿਓ।
ਬਿਲਕੁਲ, ਆਪਣਾ ਵੀਰੇ ਪਿੰਡ ਸਧਨੌਲੀ ਆ, ਭਾਦਸੋਂ ਤੋਂ ਪਟਿਆਲਾ ਰੋਡ ਤੇ ਪੈ ਜਾਂਦਾ ਇਹ।
ਠੀਕ ਹੈ,
ਨਾਭਾ ਆਪਾਂ ਨੂੰ 20 ਕਿਲੋਮੀਟਰ ਆ, ਪਟਿਆਲਾ 25 ਕੁ ਪੈ ਜਾਂਦਾ, ਸਰਹੰਦ 20 ਕੁ ਪੈ ਜਾਂਦਾ ਤੇ ਖੰਨਾ 30 ਕੁ ਪੈਂਦਾ। ਸੈਂਟਰ ਜੇ ਚ ਵਿਚਾਲੇ ਜੇ ਬੈਠੇ ਆ ਬਾਈ।
ਜਮਾ ਵਿਚਾਲੇ ਬੈਠੇ ਹੋ ਜਾਣੀ ਕਿ ਤਿੰਨੇ ਚਾਰੇ ਸ਼ਹਿਰਾਂ ਦੇ।
ਹਾਂਜੀ ਹਾਂ।
ਇੱਕ ਵਾਰ ਨੰਬਰ ਵੀ ਬੋਲ ਦਿਓ ਆਪਣਾ।
9921900022, 99219 3022, ਪਿੰਡ ਸਧਨੌਲੀ ਵੀਰੇ।
ਠੀਕ ਹੈ ਜੀ, ਪਿੰਡ ਸਦਨੌਲੀ।
ਹਾਂ ਜੀ,
ਤੇ ਪਿੰਡ 'ਚ ਤੁਹਾਨੂੰ ਇੰਗਲੈਂਡ ਵਾਲਾ ਕਹਿ ਕੇ ਜਾਣ, ਹਾਂ ਮਤਲਬ ਜਿਨ੍ਹਾਂ ਨੇ ਵੀ ਪੁੱਛਣਾ ਵੀ ਆ ਕੇ ਵੀ ਨਛੱਤਰ ਇੰਗਲੈਂਡੀਆ ਦੇ ਘਰੇ ਜਾਣਾ।
ਇੰਗਲੈਂਡੀਆ ਕਹਿ ਦੇਣ ਵੀਰੇ। ਹਾਂ ਵੀ ਇੰਗਲੈਂਡੀਆ ਦੇ ਜਾਣਾ ਨਛੱਤਰ ਦੇ। ਹਾਂ, ਇੰਗਲੈਂਡੀਆ ਜਾਣਾ ਵੀਰੇ, ਅਗਲਾ ਛੱਡ ਕੇ ਜਾਊਗਾ
ਲਓ ਜੀ, ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਜਿਨ੍ਹਾਂ ਨੇ ਲੈਣੀ ਆ ਚਿੱਟੀ Verna ਐਨ ਗਿਫਟ ਹੀ ਆ।
ਵੀਰੇ।
ਤੇ
ਹੋਰ ਵੀ ਫੀਚਰ ਨੇ ਤਾਂ ਜਿੱਦਾਂ ਹੁਣ ਇਹਦਾ 1.4 ਇੰਜਣ ਆ ਮੰਨ ਲਓ, ਇਹਦਾ ਵੀਰੇ ਇੰਸ਼ੋਰੈਂਸ ਵੀ ਸਸਤਾ ਆ ਤੇ 4000 ਚ ਇੰਸ਼ੋਰੈਂਸ ਹੋ ਜਾਂਦਾ।
ਹਾਂਜੀ,
ਜਿਹੜੀ 1.6 ਆ ਉਹਦਾ ਹੁੰਦਾ ਆ 9500 ਚ। ਤੇ ਇਹਦੇ ਡੀਜ਼ਲ ਫਿਲਟਰ, ਹਾਂਜੀ, ਮਗਲੈਲ ਫਿਲਟਰ, ਡੀਜ਼ਲ ਫਿਲਟਰ ਦੂਜੀ ਨਾਲੋਂ ਅੱਧ ਮੁੱਲ ਚ, ਸਰਵਿਸ ਇਹਦੀ ਅੱਧ ਮੁੱਲ ਚ ਹੋ ਜਾਂਦੀ ਆ।
ਮਤਲਬ 5500 ਰੁਪਏ ਤਾਂ ਉਹ ਵੀ ਬਚਦਾ ਹੈਗਾ। ਲਓ
ਔਰ ਐਵਰੇਜ ਉਹ 18 ਕਦੀ ਦਿੰਦੀ ਆ, ਇਹ 22 23 ਦੀ ਐਵਰੇਜ ਆ।
ਲਓ, ਦੂਜੀ ਗੱਡੀ Verna ਨਾਲੋਂ ਜਾਣੀ ਕਿ ਵਧੀਆ ਚ ਆ।
ਹਾਂਜੀ, ਆ ਵਧੀਆ ਚ।
ਇੱਕ ਤਾਂ ਇੰਸ਼ੋਰੈਂਸ ਦੇ ਪੈਸੇ ਬਚਦੇ ਆ,
ਉਹਨਾਂ ਦੇ ਇੰਜਣਾਂ 'ਚ ਵੀ ਕੰਪਲੇਂਟ ਆਉਂਦੀ ਆ ਵੀਰੇ, ਇੰਜਣ ਲੱਖ ਕੁ ਚੱਲਦੇ ਆ ਉਹ, ਇਹ ਚਾਹੇ 5 ਲੱਖ ਤੱਕ ਚਲਾ ਲਿਓ।
ਹਾਂ ਨਾਲੇ ਤਾਂ ਇੰਸ਼ੋਰੈਂਸ ਦਾ ਖਰਚਾ ਘੱਟ ਹੈ ਇਹਦਾ।
ਨਾਲੇ ਇੰਸ਼ੋਰੈਂਸ ਘੱਟ ਆ, ਨਾਲੇ ਐਵਰੇਜ ਵੱਧ ਆ ਤੇ ਨਾਲੇ ਸਰਵਿਸ ਖਰਚਾ ਘੱਟ ਆ।
ਲਓ ਵੀ ਮਿੱਤਰੋ, ਹਾਂ ਲਓ ਸਾਰਾ ਕੁਝ ਹੀ ਖਰਚਾ ਕਰ।
ਸਾਰਾ ਕੁਝ ਵਧੀਆ, ਉਹੀ ਚੀਜ਼ਾਂ ਦੇਖ ਕੇ ਲਈ ਸੀ ਆਪਾਂ ਬਾਈ।
ਹਾਂ ਲਓ ਵੀ ਕਰ ਲਓ ਕੰਟੈਕਟ ਬਾਈ ਨਛੱਤਰ ਨਾਲ ਤੇ ਜਿਨ੍ਹਾਂ ਨੇ ਲੈਣੀ ਆ Verna। ਤੇ ਜੇ ਵੀਡੀਓ ਵਧੀਆ ਲੱਗੀ ਸ਼ੇਅਰ ਕਰੋ ਨਾ। ਧੰਨਵਾਦ, ਮਿਹਰਬਾਨੀ ਜੀ।
ਧੰਨਵਾਦ।